ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ ਸੰਤਾਲੀ ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਸ਼੍ਰੀ ਮੁਕਤਸਰ ਸਾਹਿਬ ਦੇ ਮੁਕਤਸਰ ਮਲੋਟ ਰੋਡ ਤੇ ਸਥਿਤ ਪਿੰਡ ਰੁਪਾਣਾ ਤੋਂ ਸੋਥਾ ਰੋਡ ਤੇ ਇੱਕ ਵਾਰ ਫਿਰ ਤੋਂ ਦੀਪ ਕੰਪਨੀ ਦੀ ਬੱਸ ਹਾਦਸਾ ਗ੍ਰਸਤ ਹੋ ਗਈ ਹੈ। ਜਾਣਕਾਰੀ ਮੁਤਾਬਿਕ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਇਹ ਬੱਸ ਬਾਅਦ ਦੁਪਹਿਰ ਕਰੀਬ ਸਾਢੇ ਬਾਰਾਂ ਵਜੇ ਗਿੱਦੜਬਾਹਾ ਤੋਂ ਵਾਇਆ ਸੋਥਾ ਹੁੰਦੀ ਹੋਈ ਸ਼੍ਰੀ ਮੁਕਤਸਰ ਸਾਹਿਬ ਨੂੰ ਜਾ ਰਹੀ ਤੇ ਜਦੋਂ ਇਹ ਪਿੰਡ ਸੋਥਾ ਦੇ ਰੁਪਾਣਾ ਦੇ ਵਿਚਕਾਰ ਪੁੱਜੀ ਤਾਂ ਟਰੈਕਟਰ ਟਰਾਲੀ ਨੂੰ ਕ੍ਰਾਸ ਕਰਨ ਸਮੇਂ ਉਕਤ ਬੱਸ ਚਾਲਕ ਬਾਰਿਸ਼ ਦੇ ਚੱਲਦਿਆਂ ਸੜਕ ਦੀਆਂ ਸਾਈਡਾਂ ਗਿੱਲੀਆਂ ਹੋਣ ਕਾਰਨ ਸੰਤੁਲਨ ਖੋ ਬੈਠਾ ਤੇ ਸਵਾਰੀਆਂ ਨਾਲ ਭਰੀ ਬੱਸ ਨਾਲ ਲੱਗਦੇ ਖੇਤਾਂ 'ਚ ਜਾ ਪਲਟੀ, ਜਿਸ ਤੋਂ ਬਾਅਦ ਉੱਥੇ ਚੀਂਗ ਚਿਹਾੜਾ ਮਚ ਜਾਂਦਾ ਹੈ ਤੇ ਖੇਤਾਂ ਵਿੱਚ ਕੰਮ ਕਰਦੇ ਤੇ ਰਾਹਗੀਰਾਂ ਨੂੰ ਤੁਰੰਤ ਬਚਾਅ ਕਾਰਜ ਸ਼ੁਰੂ ਕਰਦਿਆਂ ਸਵਾਰੀਆਂ ਨੂੰ ਬੱਸ 'ਚੋਂ ਬਾਹਰ ਕੱਢਿਆ। ਜਾਣਕਾਰੀ ਮੁਤਾਬਿਕ ਇਹ ਹਾਦਸੇ 'ਚ ਜਾਨੀ ਨੁਕਸਾਨ ਹੋਣ ਤੋਂ ਬਚਾਅ ਰਹਿ ਗਿਆ, ਪਰ ਡਰਾਈਵਰ, ਕੰਡਕਟਰ ਸਮੇਤ ਤਿੰਨ ਦੇ ਕਰੀਬ ਸਵਾਰੀਆਂ ਮਾਮੂਲੀ ਜ਼ਖਮੀ ਹੋਈਆਂ ਨੇ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਪਿੰਡ ਸੋਥਾ ਤੋਂ ਰੁਪਾਣਾ ਤੱਕ ਸੜਕ ਦੇ ਦੋਵੇਂ ਪਾਸੇ ਦੀ ਮਿੱਟੀ ਨਾਲ ਲੱਗਦੇ ਖੇਤਾਂ ਦੇ ਮਾਲਕਾਂ ਵੱਲੋਂ ਕੱਟੀ ਹੋਈ ਹੈ, ਜਿਸ ਕਾਰਨ ਅਜਿਹੇ ਹਾਦਸੇ ਵਾਪਰਨਾ ਸੁਭਾਵਿਕ ਹੈ। ਉਹਨਾਂ ਸੰਬੰਧਿਤ ਵਿਭਾਗ ਤੇ ਡਿਪਟੀ ਕਮਿਸ਼ਨਰ ਅਭਿਜੀਤ ਕੰਪਲਿਸ਼ ਤੋਂ ਇਸ ਮਾਮਲੇ ਦੀ ਜਾਂਚ ਕਰਕੇ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਸਾਨੂੰ ਮੌਕੇ ਤੇ ਇੱਕ ਕੰਪਲੇਂਟ ਮਿਲੀ ਕਿ ਇੱਥੇ ਇੱਕ ਬੱਸ ਪਲਟੀ ਹੈਗੀ। ਅਸੀਂ ਮੌਕੇ ਤੇ ਆਏ ਹਾਂ ਤੇ ਬਾਕੀ ਅਸੀਂ ਜਾਂਚ ਕਰ ਰਹੇ ਹਾਂ ਕੀ ਸਿਚੁਏਸ਼ਨ ਹੈਗੀ ਹੈਗੀ।
ਸਰ, ਇਹ ਬੱਸ ਕਿੱਥੇ ਜਾ ਰਹੀ ਸੀ?
ਇਹ ਗਿੱਦੜਬਾਹੇ ਤੋਂ ਮੁਕਤਸਰ ਜਾ ਰਹੀ ਸੀ ਬੱਸ ਇਹ, ਤੇ ਬਾਕੀ ਵੇਖਦੇ ਹਾਂ ਕਿਵੇਂ ਪਲਟੀ, ਬਾਕੀ ਕਰਦੇ ਹਾਂ ਸਾਰਾ ਸੌਰਟ ਆਊਟ ਮੈਟਰ।
ਉਹ ਗਿੱਦੜਬਾਹਾ ਤੋਂ ਬੱਸ ਆ ਰਹੀ ਸੀ, ਮੁਕਤਸਰ ਨੂੰ ਜਾ ਰਹੀ ਸੀ, ਅੱਗੋਂ ਟਰਾਲੀ ਆ ਗਈ, ਉਹ ਬੱਸ ਪਲਟ ਗਈ ਜੀ।
ਕਿੰਨੀਆਂ ਕੁ ਸਵਾਰੀਆਂ ਸੀ? ਬੱਚੇ ਤਾਂ ਸਾਰੀਆਂ ਜਾਂ ਕਿ?
ਹਾਂਜੀ ਹਾਂਜੀ, ਬੱਚੇ ਦਾ ਜੀ ਪੰਜਾਹ ਸੱਠ ਸੀ।
ਅੱਛਾ, ਕਿੰਨੇ ਕੁ ਵਜੇ ਦੀ ਘਟਨਾ ਹੈ, ਪਤਾ?
ਇਹ ਹੋਊਗੀ ਬਾਰਾਂ ਕੁ ਵਜੇ ਦੀ ਗੱਲ ਹੈ ਜੀ।
ਹਰ ਰੋਜ਼ ਇਹੀ ਬੱਸ ਇੱਥੋਂ ਜਾਂਦੀ ਹੈ?
ਹਾਂਜੀ ਹਾਂਜੀ, ਇਹੀ ਜਾਂਦੀ ਹੈ ਜੀ।
ਕਿਸੇ ਦੇ ਸੱਟ ਸੁੱਟ ਵੱਜੀ?
ਨਹੀਂ ਨਹੀਂ, ਬਚ ਗਈ, ਬਚਾਅ ਹੋ ਗਿਆ ਬਹੁਤ। ਹਾਂਜੀ।
ਕੀ ਲੱਗਦਾ, ਕਿਹਦੀ ਗਲਤੀ ਹੈ?
ਉਹ ਟ- ਟਰਾਲੀ ਵਾਲੇ ਦੀ ਗਲਤੀ ਹੈ ਜੀ।
ਜਾਣਕਾਰੀ ਮੁਤਾਬਿਕ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਇਹ ਬੱਸ ਬਾਅਦ ਦੁਪਹਿਰ ਕਰੀਬ ਸਾਢੇ ਬਾਰਾਂ ਵਜੇ ਗਿੱਦੜਬਾਹਾ ਤੋਂ ਵਾਇਆ ਸੋਥਾ ਹੁੰਦੀ ਹੋਈ ਸ਼੍ਰੀ ਮੁਕਤਸਰ ਸਾਹਿਬ ਨੂੰ ਜਾ ਰਹੀ ਤੇ ਜਦੋਂ ਇਹ ਪਿੰਡ ਸੋਥਾ ਦੇ ਰੁਪਾਣਾ ਦੇ ਵਿਚਕਾਰ ਪੁੱਜੀ ਤਾਂ ਟਰੈਕਟਰ ਟਰਾਲੀ ਨੂੰ ਕ੍ਰਾਸ ਕਰਨ ਸਮੇਂ ਉਕਤ ਬੱਸ ਚਾਲਕ ਬਾਰਿਸ਼ ਦੇ ਚੱਲਦਿਆਂ ਸੜਕ ਦੀਆਂ ਸਾਈਡਾਂ ਗਿੱਲੀਆਂ ਹੋਣ ਕਾਰਨ ਸੰਤੁਲਨ ਖੋ ਬੈਠਾ ਤੇ ਸਵਾਰੀਆਂ ਨਾਲ ਭਰੀ ਬੱਸ ਨਾਲ ਲੱਗਦੇ ਖੇਤਾਂ 'ਚ ਜਾ ਪਲਟੀ, ਜਿਸ ਤੋਂ ਬਾਅਦ ਉੱਥੇ ਚੀਂਗ ਚਿਹਾੜਾ ਮਚ ਜਾਂਦਾ ਹੈ ਤੇ ਖੇਤਾਂ ਵਿੱਚ ਕੰਮ ਕਰਦੇ ਤੇ ਰਾਹਗੀਰਾਂ ਨੂੰ ਤੁਰੰਤ ਬਚਾਅ ਕਾਰਜ ਸ਼ੁਰੂ ਕਰਦਿਆਂ ਸਵਾਰੀਆਂ ਨੂੰ ਬੱਸ 'ਚੋਂ ਬਾਹਰ ਕੱਢਿਆ। ਜਾਣਕਾਰੀ ਮੁਤਾਬਿਕ ਇਹ ਹਾਦਸੇ 'ਚ ਜਾਨੀ ਨੁਕਸਾਨ ਹੋਣ ਤੋਂ ਬਚਾਅ ਰਹਿ ਗਿਆ, ਪਰ ਡਰਾਈਵਰ, ਕੰਡਕਟਰ ਸਮੇਤ।
ਤਿੰਨ ਦੇ ਕਰੀਬ ਸਵਾਰੀਆਂ ਮਾਮੂਲੀ ਜ਼ਖਮੀ ਹੋਈਆਂ ਨੇ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਪਿੰਡ ਸੋਥਾ ਤੋਂ ਰੁਪਾਣਾ ਤੱਕ ਸੜਕ ਦੇ ਦੋਵੇਂ ਪਾਸੇ ਦੀ ਮਿੱਟੀ ਨਾਲ ਲੱਗਦੇ ਖੇਤਾਂ ਦੇ ਮਾਲਕਾਂ ਵੱਲੋਂ ਕੱਟੀ ਹੋਈ ਹੈ, ਜਿਸ ਕਾਰਨ ਅਜਿਹੇ ਹਾਦਸੇ ਵਾਪਰਨਾ ਸੁਭਾਵਿਕ ਹੈ। ਉਹਨਾਂ ਸੰਬੰਧਿਤ ਵਿਭਾਗ ਤੇ ਡਿਪਟੀ ਕਮਿਸ਼ਨਰ ਅਭਿਜੀਤ ਕੰਪਲਿਸ਼ ਤੋਂ ਇਸ ਮਾਮਲੇ ਦੀ ਜਾਂਚ ਕਰਕੇ ਕਾਰਵਾਈ ਕਰਨ ਦੀ ਮੰਗ ਕੀਤੀ ਹੈ।